ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਲਓ ਜੀ, ਆਪਾਂ ਵਲੋਗ ਦੀ ਸਟਾਰਟਿੰਗ ਕੀਤੀ ਅੱਜ ਸਵੇਰ ਤੋਂ। ਅੱਜ ਮੈਂ ਨਾ ਪਹਿਲੀ ਵਾਰ ਪਰਵਲਾਂ ਦੀ ਸਬਜ਼ੀ ਬਣਾਉਣ ਲੱਗੀ ਹਾਂ। ਪਰਵਲ ਜਿਹੜੇ ਮੈਂ ਫਰਾਈ ਕਰਕੇ ਸਬਜ਼ੀ ਬਣਾਈ ਸੀਗੀ ਅੱਜ। ਤੇ ਉਸ ਤੋਂ ਬਾਅਦ ਸਬਜ਼ੀ ਸੁਬਜ਼ੀ ਬਣਾ ਕੇ ਤੇ ਸਾਹਿਬ ਚਲਾ ਗਿਆ ਸੀ ਸਕੂਲ, ਤੇ ਆਪਾਂ ਲੱਗੇ ਇੱਥੇ ਸੂਟ ਦੀ ਕਟਿੰਗ ਕਰਨ। ਲਾਈਟ ਚਲੇ ਗਈ ਅੱਜ, ਬਾਰਿਸ਼ ਜਿਹੜੀ ਬਹੁਤ ਬਣੀ ਹੋਈ ਹੈ, ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ, ਤੇ ਮੈਂ ਬਾਹਰ ਹੀ ਬੈਠ ਗਈ ਸੀਗੀ। ਮੈਂ ਲੱਗੀ ਸੀ ਇੱਥੇ ਕੁੜਤੀ ਦੀ ਕਟਿੰਗ ਕਰਨ ਵਾਸਤੇ। ਤੇ ਕੁਛ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਨੇ। ਇੱਕ ਦੋ ਕਮੈਂਟ ਵੀ ਆਏ ਸੀ, ਕਈ ਭੈਣਾਂ ਕਹਿੰਦੀਆਂ ਨੇ ਕਿ ਸਾਡਾ ਮਤਲਬ ਕਿ ਅਸੀਂ ਮਤਲਬ ਕਿ ਸਟਿਚਿੰਗ ਕਰ ਵੀ ਲੈਂਦੇ ਹਾਂ ਤਾਂ ਵੀ ਸਾਡਾ ਦਿਲ ਨਹੀਂ ਕਰਦਾ ਹੈਗਾ ਕਿਸੇ ਵੀ ਕੰਮ ਨੂੰ, ਹੈ ਨਾ, ਵੀ ਦਿਲ ਨਹੀਂ ਕਰਦਾ ਹੈਗਾ। ਉਸੇ ਟੋਪਿਕ 'ਤੇ ਆਪਾਂ ਤੁਹਾਡੇ ਨਾਲ ਅੱਜ ਗੱਲ ਕਰਦੇ ਹਾਂ ਕਿ ਦੇਖੋ, ਜੇ ਆਪਾਂ ਕੋਈ ਹੁਨਰ ਸਿੱਖੀਏ ਨਾ ਤਾਂ ਉਹਨੂੰ ਸਾਹਮਣੇ ਲੈ ਕੇ ਆਓ, ਹੈ ਨਾ। ਅਤੇ ਆਲਸ ਹੁੰਦੀ ਹੈ, ਮੈਨੂੰ ਪਤਾ ਹੈ, ਜੇ ਆਲਸ ਮੰਨੀਏ ਤਾਂ ਪੈਂਦੀ ਹੈ, ਜੇ ਨਾ ਮੰਨੀਏ ਤਾਂ ਬਿਲਕੁਲ ਨਹੀਂ ਆਲਸ ਹੁੰਦੀ। ਅਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਹਰ ਚੀਜ਼ ਦਾ ਕਿਵੇਂ ਟਾਈਮ ਟੇਬਲ ਬਣਾ ਸਕਦੇ ਹੋ, ਹੈ ਨਾ। ਕਈ ਭੈਣਾਂ ਕਹਿੰਦੀਆਂ ਸਾਡਾ ਟਾਈਮ ਨਹੀਂ ਲੱਗਦਾ, ਸਾਡੇ ਘਰ ਦੇ ਕੰਮਾਂ ਤੋਂ ਹੀ ਫੁਰਸਤ ਨਹੀਂ ਮਿਲਦੀ, ਅਸੀਂ ਕੱਪੜੇ ਕਿਵੇਂ ਸਟਿਚ ਕਰੀਏ, ਹੈ ਨਾ। ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਦੇਖੋ, ਹਰ ਕੋਈ, ਦੇਖੋ ਹੁਣ ਤੁਸੀਂ ਜਾਣਦੇ ਹੀ, ਬੁਟੀਕ ਵਾਲੀਆਂ ਬੁਟੀਕ 'ਤੇ ਕੰਮ ਕਰਦੀਆਂ ਨੇ, ਪਾਰਲਰ ਵਾਲੀਆਂ ਪਾਰਲਰ 'ਤੇ ਕੰਮ ਕਰਦੀਆਂ ਨੇ, ਬੱਚੇ ਉਹਨਾਂ ਦੇ ਵੀ ਬੱਚੇ ਆ, ਬੱਚੇ ਸਭ ਦੇ ਬੱਚੇ ਹੁੰਦੇ ਆ, ਸਭ ਦੇ ਹੈ ਨਾ ਪਰਿਵਾਰ ਹੁੰਦਾ, ਸਭ ਨੇ ਘਰ ਬਾਰ ਵੀ ਦੇਖਣਾ ਹੁੰਦਾ, ਸਭ ਨੇ ਆਪਣਾ ਮਤਲਬ ਕਿ ਹਰ ਚੀਜ਼ ਦੇਖਣੀ ਹੁੰਦੀ, ਬੱਚਿਆਂ ਨੂੰ ਸਕੂਲ ਭੇਜਣਾ ਹੁੰਦਾ, ਉਹਨਾਂ ਦੇ ਟਿਫਨ ਦਾ ਧਿਆਨ, ਉਹਨਾਂ ਦੀ ਵਰਦੀ ਦਾ ਧਿਆਨ, ਉਹਨਾਂ ਦੇ ਖਾਣ ਪੀਣ ਦਾ, ਉਹਨਾਂ ਦਾ ਹਰ ਚੀਜ਼ ਦਾ ਧਿਆਨ ਉਹ ਰੱਖਦੀਆਂ ਨੇ। ਅਤੇ ਕਿੱਦਾਂ ਆਪਾਂ ਮਤਲਬ ਕਿ ਟਾਈਮ ਕੱਢ ਸਕਦੇ ਹਾਂ ਇਹਨਾਂ ਚੀਜ਼ਾਂ ਨੂੰ, ਜਿਹੜੇ ਇਹ ਕੰਮ ਹੁੰਦੇ ਨੇ ਵੀ ਇਹ ਆਪਾਂ ਕਿੱਦਾਂ ਕਰ ਸਕਦੇ ਹਾਂ। ਦੇਖੋ ਜੀ, ਇਹਦੇ ਲਈ ਤੁਹਾਨੂੰ ਨਾ ਇੱਕ ਟਾਈਮ ਟੇਬਲ ਜਿਹੜਾ ਨਾ ਟਾਈਮ ਬੰਨ੍ਹਣਾ ਪੈਣਾ, ਤੁਹਾਨੂੰ ਚੱਲਣਾ ਪੈਣਾ ਘੜੀ ਦੇ ਮੁਤਾਬਿਕ। ਤੁਹਾਨੂੰ ਘੜੀ ਦੇ ਮੁਤਾਬਿਕ ਚੱਲਣਾ ਪੈਣਾ ਹੈ, ਜਿੱਦਾਂ ਜਿੱਦਾਂ ਘੜੀ ਚੱਲਦੀ ਉੱਦਾਂ ਉੱਦਾਂ ਹੀ ਤੁਹਾਨੂੰ ਚੱਲਣਾ ਪੈਣਾ ਹੈ। ਤੁਸੀਂ ਕੀ ਕਰਨਾ ਹੈ, ਤੁਸੀਂ ਇੱਕ ਵਾਰੀ ਨਾ ਟਾਈਮ ਜਿਹੜਾ ਨਾ ਉਹ ਲਿਖ ਲਓ ਵੀ ਇਸ ਟਾਈਮ, ਇੱਕ ਦਿਨ ਲਿਖਿਆ ਹੋਵੇਗਾ ਨਾ ਤੁਹਾਡਾ ਟਾਈਮ, ਸਾਰੀ ਜ਼ਿੰਦਗੀ ਤੁਹਾਡੇ ਦਿਮਾਗ ਵਿੱਚ ਜਿਹੜਾ ਨਾ ਲਿਖਿਆ ਹੋ ਜਾਊਗਾ। ਇਹ ਲਿਖਣ ਦਾ ਕੀ ਫਾਇਦਾ ਹੁੰਦਾ ਹੈ ਕਿ ਤੁਸੀਂ ਇੱਕ ਵਾਰੀ ਲਿਖੋ ਕਿ ਅਸੀਂ ਸਵੇਰੇ ਇੰਨੇ ਵਜੇ ਉੱਠਣਾ ਆ, ਕਿਉਂਕਿ ਸਵੇਰੇ ਥੋੜ੍ਹਾ ਜਿਹਾ ਨਾ ਜਲਦੀ ਉੱਠਣ ਦੀ ਕੋਸ਼ਿਸ਼ ਕਰਿਆ ਕਰੋ। ਜਿਹੜਾ ਭੈਣਾਂ ਲੇਟ ਉੱਠਦੀਆਂ ਨੇ ਉਹਨਾਂ ਦੇ ਸਾਰੇ ਕੰਮ ਕਾਰ ਹੀ ਲੇਟ ਹੁੰਦੇ ਨੇ, ਕਿਸਮਤ ਵੀ ਲੇਟ ਹੀ ਹੁੰਦੀ ਹੈ, ਹਰ ਕੰਮ ਉਹਨਾਂ ਦਾ ਪਿੱਛੇ ਹੀ ਜਾਂਦਾ। ਫਿਰ ਆਲਸ ਜਿਹੜੀ ਹੁੰਦੀ ਉਹ ਨਹੀਂ ਉਹਨਾਂ ਦਾ ਖੱਤਾ ਛੱਡਦੀ ਹੈਗੀ, ਆਲਸ ਭੁੰਜੇ ਬੈਠ ਜਾਂਦੀ ਉਹਨਾਂ ਦੇ। ਅਤੇ ਫਿਰ ਇਸ ਕਰਕੇ ਆਪਾਂ ਨੂੰ ਘੜੀ ਦੇ ਮੁਤਾਬਕ ਹੀ ਚੱਲਣਾ ਪੈਣਾ ਹੈ। ਤੁਸੀਂ ਟਾਈਮ ਟੇਬਲ ਬਣਾਓ ਕਿ ਅਸੀਂ ਸਵੇਰੇ ਇੰਨੇ ਵਜੇ ਉੱਠਣਾ। ਮੰਨ ਲਓ ਤੁਸੀਂ ਸਵੇਰੇ 5:30, 5 ਵਜੇ ਉੱਠਣਾ ਜਾਂ 6 ਵਜੇ ਉੱਠਣਾ ਹੈ ਨਾ। ਉੱਠਦਿਆਂ ਸਾਰ ਤੁਸੀਂ ਪਹਿਲਾਂ ਤਾਂ ਚਲੋ ਸਭ ਦਾ ਇਹੀ ਹੁੰਦਾ ਕਿ ਪਹਿਲਾਂ ਇਸ਼ਨਾਨ ਜ਼ਰੂਰੀ ਹੈ। ਕਈ ਭੈਣਾਂ ਜਿਹੜੀਆਂ ਹੁੰਦੀਆਂ ਨੇ ਨਾ ਬਿਨਾਂ ਇਸ਼ਨਾਨ ਤੋਂ ਹੀ ਕਿਚਨ ਵਿੱਚ ਐਂਟਰੀ ਕਰ ਦਿੰਦੀਆਂ ਨੇ, ਪਰ ਇਹ ਗਲਤ ਗੱਲ ਹੈ। ਸਵੇਰੇ ਉੱਠਣਾ, ਪਹਿਲਾਂ ਇਸ਼ਨਾਨ ਕਰੋ, ਉਸ ਤੋਂ ਬਾਅਦ ਹੀ ਕਿਚਨ ਵਿੱਚ ਜਾਇਆ ਕਰੋ, ਠੀਕ ਹੈ। ਕਿਚਨ ਆਪਣਾ ਮੰਦਰ ਹੈ, ਜਿੱਥੇ ਆਪਾਂ ਰੋਟੀ ਪਾਣੀ ਬਣਾਉਣਾ, ਸਾਰਾ ਕੁਛ ਉੱਥੇ ਹੀ ਬਣਦਾ ਹੈ ਨਾ। ਅਤੇ ਇਸ਼ਨਾਨ ਕਰਨ ਤੋਂ ਬਗੈਰ ਤੁਸੀਂ ਕਿਚਨ ਵਿੱਚ ਬਿਲਕੁਲ ਨਾ ਜਾਇਆ ਕਰੋ, ਪਹਿਲਾਂ ਇਸ਼ਨਾਨ ਜ਼ਰੂਰੀ ਹੈ।
ਉਸ ਤੋਂ ਬਾਅਦ ਕੀ ਹੁੰਦਾ ਏ, ਫਿਰ ਤੁਸੀਂ ਦੇਖੋ ਕਿ ਅਸੀਂ ਸਵੇਰੇ ਸਵੇਰੇ ਇਸ਼ਨਾਨ ਕਰਨ ਤੋਂ ਬਾਅਦ ਪਰਮਾਤਮਾ ਨੂੰ ਯਾਦ ਕੀਤਾ, ਹੈ ਨਾ, ਪਾਠ ਕਰਨਾ, ਪਾਠ ਕਰੋ, ਜਿੰਨਾ ਟਾਈਮ ਤੁਹਾਡੇ ਕੋਲ ਹੁੰਦਾ ਵੀ ਪਰਮਾਤਮਾ ਨੂੰ ਵੀ ਦੇਣ ਦੀ ਕੋਸ਼ਿਸ਼ ਕਰਿਆ ਕਰੋ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਬਸ ਟਾਈਮ ਬਣਾ ਲੈਣਾ ਕਿ ਇਹ ਜਿਹੜਾ ਕੰਮ ਅਸੀਂ ਇੰਨੇ ਟਾਈਮ ਨੂੰ ਇਹ ਕਰ ਲੈਣਾ। ਜਦੋਂ ਤੁਸੀਂ ਇੱਕ ਦਿਨ ਟਾਈਮ ਟੇਬਲ ਬਣਾ ਲਓਗੇ, ਜਿਹੜਾ ਦੁਪਹਿਰ ਦਾ ਟਾਈਮ ਜਿਹੜਾ ਮੇਰੀਆਂ ਭੈਣਾਂ ਸੌਂ ਕੇ ਗੁਜ਼ਾਰ ਦਿੰਦੀਆਂ ਨੇ, ਮੰਨਿਆ ਕਿ ਰੈਸਟ ਬਹੁਤ ਜ਼ਰੂਰੀ ਹੈ ਸਰੀਰ ਲਈ, ਪਰ 1 ਘੰਟਾ ਰੈਸਟ ਹੋ ਜਾਵੇ ਉਹੀ ਬਹੁਤ ਹੁੰਦੀ ਹੈ। ਸਰੀਰ ਨੂੰ 1 ਘੰਟਾ ਵੀ ਰੈਸਟ ਮਿਲ ਜਾਵੇ ਨਾ, ਤੇ ਉਨਾ ਹੀ ਸਰੀਰ ਜਿਹੜਾ ਹੈ ਨਾ, ਉਹਦੇ ਨਾਲ ਹੀ ਆਪਣਾ ਤੰਦਰੁਸਤ ਹੋ ਜਾਂਦਾ। ਜਿਹੜੀ ਮਾੜੀ ਮੋਟੀ ਥਕਾਨ ਹੋਈ ਹੁੰਦੀ ਹੈ ਨਾ, ਉਹ 1 ਘੰਟੇ ਵਿੱਚ ਹੀ ਸਾਰਾ ਕੁਛ ਮਤਲਬ ਕਿ ਆਪਣਾ ਸਰੀਰ ਜਿਹੜਾ ਨਾ ਬਿਲਕੁਲ ਬੈਲੈਂਸ ਕਰ ਲੈਂਦਾ ਹੈ। ਅਤੇ ਆਰਾਮ ਜ਼ਰੂਰੀ ਹੈ। ਅਤੇ ਰਾਤ ਨੂੰ ਤੁਸੀਂ 8 ਘੰਟੇ ਦੀ ਨੀਂਦ ਸੋਇਆ ਕਰੋ, ਰਾਤ ਨੂੰ ਜਲਦੀ ਸੌਣ ਦੀ ਕੋਸ਼ਿਸ਼ ਕਰਿਆ ਕਰੋ ਅਤੇ 8 ਘੰਟੇ ਦੀ ਨੀਂਦ ਰਾਤ ਦੀ ਆਪਣੀ ਜਿਹੜੀ ਹੁੰਦੀ ਹੈ ਸਵੇਰ ਤੱਕ, ਉਹ ਆਪਾਂ ਨੂੰ ਜ਼ਰੂਰੀ ਹੈ। ਅਤੇ ਬਸ ਜਦੋਂ ਤੁਸੀਂ 1 ਘੰਟਾ ਆਰਾਮ ਕਰ ਲਓਗੇ, ਬਾਕੀ ਜਿਹੜਾ ਟਾਈਮ ਟੇਬਲ ਤੁਹਾਡੇ ਕੋਲ ਬਚਿਆ ਹੋਵੇਗਾ, ਤੁਸੀਂ ਦੇਖੋ ਉਸ ਟਾਈਮ ਵਿੱਚ ਆਪਣੇ ਕੱਪੜੇ ਸਟਿਚਿੰਗ ਕਰ ਸਕਦੇ ਹੋ। ਅਗਰ ਤੁਸੀਂ ਪਾਰਲਰ ਦਾ ਕੰਮ ਕਰ ਰਹੇ ਹੋ, ਪਾਰਲਰ ਦਾ ਕੰਮ ਕਰ ਸਕਦੇ ਹੋ। ਅਗਰ ਤੁਸੀਂ ਪੜ੍ਹੇ ਲਿਖੇ ਹੋ, ਜ਼ਿਆਦਾ ਵਧੀਆ ਪੜ੍ਹਾਈ ਹੈਗੀ ਤੁਹਾਡੀ, ਅਤੇ ਤੁਸੀਂ ਬੱਚੇ ਨੂੰ ਟਿਊਸ਼ਨ ਵੀ ਦੇ ਸਕਦੇ ਹੋ। ਅਤੇ ਤੁਸੀਂ ਘਰੇ ਬੈਠ ਕੇ ਮਤਲਬ ਕਿ ਜਿਵੇਂ ਤੁਹਾਡੇ ਆਲੇ ਦੁਆਲੇ ਵੱਡੇ ਵੱਡੇ ਬੁਟੀਕ ਹੁੰਦੇ ਨੇ, ਉਹਨਾਂ ਕੋਲੋਂ ਤੁਸੀਂ ਕੰਮ ਲੈ ਸਕਦੇ ਹੋ, ਤਰਪਾਈਆਂ ਵਗੈਰਾ ਕਰ ਸਕਦੇ ਹੋ ਅਤੇ ਆਪਣੇ ਹੀ, ਜੇ ਕਿਸੇ ਦੇ ਨਹੀਂ ਤਾਂ ਆਪਣੇ ਹੀ ਸੂਟ ਖੁਦ ਦੇ ਸਿਲਾਈ ਕਰ ਸਕਦੇ ਹੋ। ਜਦੋਂ ਆਪਾਂ ਆਪਣੇ ਸੂਟ ਸਿਲਾਈ ਕਰਨ ਲੱਗ ਜਾਂਗੇ ਨਾ, ਫਿਰ ਆਪਾਂ ਨੂੰ ਨਾ ਇੱਕ ਹੈਬਿਟ ਬਣ ਜਾਏਗੀ, ਇੱਕ ਆਦਤ ਬਣ ਜਾਏਗੀ ਅਤੇ ਆਪਣਾ ਮਨ ਕਰੇਗਾ ਕਿ ਆਪਾਂ ਆਪਣਾ ਸੂਟ ਸਟਿਚ ਕਰ ਸਕਦੇ ਹਾਂ ਤਾਂ ਆਪਾਂ ਕਿਸੇ ਦਾ ਕਿਉਂ ਨਹੀਂ ਸਟਿਚ ਕਰ ਸਕਦੇ, ਹੈ ਨਾ। ਅਤੇ ਤੁਸੀਂ ਕੋਸ਼ਿਸ਼ ਇਹੀ ਕਰਿਆ ਕਰੋ ਕਿ ਜਿਹੜਾ ਫਰੀ ਟਾਈਮ ਹੁੰਦਾ ਉਹਦੇ ਵਿੱਚ ਕੁਛ ਨਾ ਕੁਛ ਕਰਦੇ ਰਿਹਾ ਕਰੋ, ਫਿਰ ਆਦਤ ਬਣ ਜਾਂਦੀ ਹੈ। ਜਿੰਨਾ ਆਪਾਂ 4-5 ਘੰਟੇ ਆਰਾਮ ਕਰਨ ਦੀ ਕੋਸ਼ਿਸ਼ ਕਰਾਂਗੇ, ਆਪਣਾ ਉਹ ਸਮਾਂ ਜਿਹੜਾ ਇੱਦਾਂ ਹੀ ਬਿਰਥਾ ਹੀ ਜਾਣਾ ਹੈ ਅਤੇ ਬਾਅਦ 'ਚੋਂ ਆਪਾਂ ਨੂੰ ਪਛਤਾਵਾ ਹੁੰਦਾ ਕਿ ਅਸੀਂ ਤਾਂ ਕੁਛ ਕਰਨਾ ਸੀਗਾ ਜ਼ਿੰਦਗੀ ਵਿੱਚ। ਮੰਨ ਲਓ ਅਸੀਂ ਵਿਆਹ ਤੋਂ ਪਹਿਲਾਂ ਨਹੀਂ ਕੁਛ ਕਰ ਸਕਦੀਆਂ, ਕਈ ਮਜਬੂਰੀਆਂ ਹੁੰਦੀਆਂ ਨੇ ਘਰਾਂ ਦੀਆਂ, ਪੇਰੈਂਟਸ ਗਰੀਬ ਹੁੰਦੇ ਨੇ, ਪੜ੍ਹਾ ਲਿਖਾ ਨਹੀਂ ਸਕਦੇ। ਜਿੱਦਾਂ ਹੁਣ ਮੇਰੀ ਜ਼ਿੰਦਗੀ ਸੀਗੀ, ਆਪਣੇ ਕਈ ਸੁਪਨੇ ਜਿਹੜੇ ਅਧੂਰੇ ਰਹਿ ਜਾਂਦੇ ਨੇ ਅਤੇ ਆਪਾਂ ਨੂੰ ਜਦੋਂ ਵਿਆਹ ਹੋ ਜਾਂਦਾ ਤਾਂ ਆਪਾਂ ਇਹ ਸੋਚ ਲੈਂਦੇ ਹੁਣ ਤਾਂ ਵਿਆਹ ਹੋ ਗਿਆ, ਹੁਣ ਕੀ ਕਰਨਾ ਕੁਛ ਕਰਕੇ, ਹੈ ਨਾ, ਆਪਾਂ ਇਹ ਸੋਚ ਲੈਂਦੇ ਹਾਂ। ਫਿਰ ਸਾਰੀ ਉਮਰ ਜਿਹੜੀ ਹੈ ਮਰਦੇ ਮਰਦੇ ਕੱਢਦੇ ਹਾਂ, ਹੈ ਨਾ। ਕੁਛ ਕੰਮ ਹੁਨਰ ਆਪਣੇ ਕੋਲ ਹੁੰਦਾ, ਆਪਾਂ ਪਹਿਚਾਣਦੇ ਨਹੀਂ, ਉਹ ਹੁਨਰ ਨੂੰ ਵੀ ਆਪਾਂ ਅੱਗੇ ਲੈ ਕੇ ਨਹੀਂ ਆਉਂਦੇ ਹੈਗੇ ਅਤੇ ਫਿਰ ਆਪਾਂ ਤਰਸਦੇ ਹਾਂ ਪੈਸੇ ਹੱਥੋਂ। ਫਿਰ ਇਹ ਹੁੰਦਾ ਕਿ ਦੂਸਰਿਆਂ ਅੱਗੇ ਤਲੀ ਫੈਲਾਓ। ਮੰਨ ਲਓ ਹਸਬੈਂਡ ਅੱਗੇ ਵੀ ਤਲੀ ਫੈਲਾਉਂਦੇ ਹਾਂ ਤਾਂ ਵੀ ਆਪਾਂ ਨੂੰ ਬਹਾਨੇ ਲਾਉਣੇ ਪੈਂਦੇ ਨੇ, ਮੇਰੇ ਕੋਲ ਆਹ ਨਹੀਂ ਹੈਗਾ, ਮੈਨੂੰ ਆਹ ਚੀਜ਼ ਚਾਹੀਦੀ। ਫਿਰ ਹਸਬੈਂਡ ਵੀ ਕਹਿੰਦੇ ਨੇ ਕਿ ਤੁਹਾਡੇ ਖਰਚੇ ਕਰੀਏ ਕਿ ਜਾਂ ਫਿਰ ਅਸੀਂ ਖੁਦ ਦੇ ਖਰਚੇ ਕਰੀਏ, ਹੈ ਨਾ, ਵੀ ਤਾਂ ਮਤਲਬ ਕਿ ਘਰ ਦੇ ਖਰਚੇ ਕਰੀਏ। ਅਤੇ ਇਸ ਕਰਕੇ ਮੈਂ ਕਹਿੰਦੀ ਅਗਰ ਕੋਈ ਤੁਸੀਂ ਕੰਮ ਕਰ ਸਕਦੇ ਹੋ, ਕੋਈ ਹੁਨਰ ਹੈਗਾ ਤਾਂ ਤੁਸੀਂ ਆਪਣਾ ਕਰੋ, ਪਹਿਚਾਣੋ, ਥੋੜ੍ਹਾ ਜਿਹਾ ਸਮਾਂ ਦਿਓ ਆਪਣੇ ਆਪ ਨੂੰ ਕੁਛ ਕਰਕੇ ਜ਼ਿੰਦਗੀ 'ਚ। ਜ਼ਰੂਰੀ ਨਹੀਂ ਹੈਗਾ ਕਿ ਵਿਆਹ ਤੋਂ ਪਹਿਲਾਂ ਹੀ ਕੁਛ ਕਰ ਸਕਦੇ ਹਾਂ, ਵਿਆਹ ਤੋਂ ਬਾਅਦ ਵੀ ਆਪਾਂ ਬਹੁਤ ਕੁਛ ਕਰ ਸਕਦੇ ਹਾਂ। ਅਤੇ ਅੱਜ ਦਾ ਬਸ ਮੋਟੀਵੇਟ ਮੈਂ ਤੁਹਾਨੂੰ ਕਰਨਾ ਸੀਗਾ ਇੰਨਾ ਕਿ ਆਪਣਾ ਟਾਈਮ ਟੇਬਲ ਬਣਾਓ ਅਤੇ ਤੁਸੀਂ ਵੀ ਆਪਣਾ ਫੁਰਤੀ ਦੇ ਨਾਲ ਕੰਮ ਕਰ ਸਕਦੇ ਹੋ। ਤੇ ਲਓ ਜੀ, ਇੱਥੇ ਵੀਡੀਓ ਕਰਦੇ ਹਾਂ ਸਮਾਪਤ।